ਹਮ ਘਰ ਸਾਜਨ ਆਏ। ਸਤਿਗੁਰੂ ਜੀ ਵਚਨ ਕਰਦੇ ਹਨ, ਮੇਰੇ ਹਿਰਦੇ ਘਰ ਦੇ ਵਿੱਚ ਮਿੱਤਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਉਹ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ ਆ ਕੇ ਪ੍ਰਗਟ ਹੋਏ ਹਨ। ਸਾਚੇ ਮੇਲ ਮਿਲਾਏ। ਪ੍ਰਗਟ ਕਦੋਂ ਹੋਏ ਨੇ? ਸਤਿਗੁਰੂ ਜੀ ਕਹਿੰਦੇ ਨੇ, ਭਾਈ ਸਦਾ ਥਿਰ ਪ੍ਰਭੂ ਨੇ ਮੈਨੂੰ ਆਪਣੇ ਚਰਨਾਂ ਵਿੱਚ ਜੋੜ ਲਿਆ। ਜਦੋਂ ਦਾ ਜਦੋਂ ਇਨਸਾਨ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜਦਾ ਹੈ, ਗੁਰੂ ਪਾਤਸ਼ਾਹ ਜੀਆਂ ਦੇ ਪਵਿੱਤਰ ਉਪਦੇਸ਼ ਨੂੰ ਕਮਾਉਂਦਾ ਹੈ, ਫਿਰ ਜਿਹੜਾ ਸਾਡੇ ਅੰਦਰ ਹੀ ਅਕਾਲ ਪੁਰਖ ਵਾਹਿਗੁਰੂ ਬੈਠਾ ਹੈ, ਪਾਤਸ਼ਾਹ ਜੀ ਕਹਿੰਦੇ ਉਹ ਅੰਦਰ ਪ੍ਰਗਟ ਹੋ ਜਾਂਦਾ ਹੈ, ਹਿਰਦੇ ਰੂਪੀ ਸੇਜਾ ਤੇ ਆ ਕੇ ਬਿਰਾਜਮਾਨ ਹੋ ਜਾਂਦਾ ਹੈ। ਇਸ ਕਰਕੇ ਸਾਹਿਬ ਜੀ ਕਹਿੰਦੇ, ਭਾਈ ਹਮ ਘਰ ਸਾਜਨ ਆਏ। ਹਮ ਘਰ ਦਾ ਭਾਵ ਮੇਰੇ ਹਿਰਦੇ ਰੂਪੀ ਘਰ ਦੇ ਵਿੱਚ, ਸਾਜਨ ਤੋਂ ਅਰਥ ਹੈ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਮੇਰਾ ਮਿੱਤਰ, ਆਏ ਦਾ ਅਰਥ ਹੈ ਪ੍ਰਗਟ ਹੋਏ ਹਨ। ਮੇਰੇ ਹਿਰਦੇ ਘਰ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਸੱਚੇ ਮਿੱਤਰ ਪ੍ਰਗਟ ਹੋ ਗਏ ਨੇ। ਸਾਚਾ ਮੇਲ ਮਿਲਾਏ, ਸਦਾ ਥਿਰ ਪ੍ਰਭੂ ਨੇ ਮੈਨੂੰ ਆਪਣੇ ਚਰਨਾਂ ਦੇ ਵਿੱਚ ਜੋੜ ਲਿਆ ਹੈ। ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ। ਸਤਿਗੁਰੂ ਜੀ ਕਹਿੰਦੇ, ਭਾਈ ਪ੍ਰਭੂ ਜੀ ਨੇ ਮੈਨੂੰ ਆਤਮਿਕ ਅਡੋਲਤਾ ਵਿੱਚ ਟਿਕਾ ਦਿੱਤਾ ਹੈ। ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ। ਅਡੋਲਤਾ ਦੇ ਵਿੱਚ ਟਿਕਾ ਦਿੱਤਾ ਹੈ। ਹੁਣ ਪ੍ਰਭੂ ਜੀ ਮੇਰੇ ਮਨ ਦੇ ਵਿੱਚ ਪਿਆਰੇ ਲੱਗ ਰਹੇ ਨੇ। ਜਿੰਨਾ ਚਿਰ ਅਕਾਲ ਪੁਰਖ ਦੀ ਕਿਰਪਾ ਨਹੀਂ ਸੀ, ਓਨਾ ਚਿਰ ਸੰਸਾਰ ਪਿਆਰਾ ਲੱਗਦਾ ਹੈ, ਸੰਸਾਰ ਦੇ ਮਾਇਕ ਪਦਾਰਥ ਪਿਆਰੇ ਲੱਗਦੇ ਨੇ। ਤੇ ਪਾਤਸ਼ਾਹ ਜੀ ਕਹਿੰਦੇ, ਜਦੋਂ ਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕਰ ਦਿੱਤੀ, ਮੇਰੇ ਹਿਰਦੇ ਘਰ ਦੇ ਵਿੱਚ ਆ ਕੇ ਵਸ ਗਏ ਨੇ, ਹੁਣ ਮੈਨੂੰ ਅਕਾਲ ਪੁਰਖ ਵਾਹਿਗੁਰੂ ਜੀ ਪਿਆਰੇ ਲੱਗਦੇ ਨੇ। ਤੇ ਮੇਰੇ ਪੰਜੇ ਗਿਆਨ ਇੰਦਰੇ ਆਪੋ ਆਪਣੇ ਵਿਸ਼ੇ ਵੱਲ ਦੌੜਨ ਦੀ ਥਾਂ ਪ੍ਰਭੂ ਦੇ ਪਿਆਰ ਦੇ ਵਿੱਚ ਟਿਕ ਗਏ ਨੇ। ਇਹ ਗਿਆਨ ਇੰਦਰੇ ਜਿਹੜੀਆਂ ਅੱਖਾਂ ਕਦੇ ਸੰਸਾਰ ਨੂੰ ਵੇਖਦੀਆਂ ਸੀ, ਹੁਣ ਇਹ ਸੰਸਾਰ ਦੇ ਵਿੱਚੋਂ ਵੀ ਨਿਰੰਕਾਰ ਨੂੰ ਵੇਖਦੀਆਂ ਨੇ।
ਮੇਰੇ ਕੰਨ ਜਿਹੜੇ ਚੁਗਲੀ, ਨਿੰਦਿਆ ਆਦਿਕ ਸੁਣਨ ਦੇ ਵਿੱਚ ਖੁਸ਼ ਰਹਿੰਦੇ ਸੀ, ਮਸਤ ਰਹਿੰਦੇ ਸਨ, ਉਹ ਹੁਣ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ ਦੇ ਮਿੱਠੇ ਮਿੱਠੇ ਬੋਲ ਸੁਣਦੇ ਨੇ, ਬਾਣੀ ਸੁਣ ਕੇ ਖੁਸ਼ ਹੁੰਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ, ਮੇਰੇ ਪੰਜੇ ਗਿਆਨ ਇੰਦਰੇ ਇਹ ਵੀ ਹੁਣ ਆਪੋ ਆਪਣੇ ਵਿਸ਼ਿਆਂ ਵੱਲ ਦੌੜਨ ਦੀ ਥਾਂ ਤੇ ਭਾਈ ਪ੍ਰਭੂ ਪਿਆਰ ਦੇ ਵਿੱਚ ਇਕੱਠੇ ਹੋ ਕੇ ਬੈਠੇ ਨੇ। ਹਰ ਵੇਲੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਸਨਾ ਉਹਦੇ ਗੁਣ ਗਾਉਂਦੀ ਹੈ, ਕੰਨ ਸੁਣਦੇ ਨੇ ਤੇ ਅੱਖਾਂ ਜਿਹੜੀਆਂ ਨੇ ਸੰਸਾਰ ਦੇ ਵਿੱਚੋਂ ਨਿਰੰਕਾਰ ਨੂੰ ਵੇਖਦੀਆਂ ਨੇ। ਪ੍ਰਭੂ ਪਿਆਰ ਦੇ ਵਿੱਚ ਇਕੱਠੇ ਹੋ ਕੇ ਬੈਠੇ ਨੇ। ਮੈਂ ਆਤਮਿਕ ਆਨੰਦ ਪ੍ਰਾਪਤ ਕਰ ਲਿਆ ਹੈ। ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ। ਜਿਸ ਨਾਮ ਵਸਤੂ ਦੀ ਮੇਰੇ ਅੰਦਰ ਤਾਂਘ ਪੈਦਾ ਹੋ ਰਹੀ ਸੀ, ਪਾਤਸ਼ਾਹ ਕਹਿੰਦੇ ਜਿਹਦੀ ਮੈਨੂੰ ਤਾਂਘ ਸੀ, ਉਹੀ ਵਸਤੂ ਹੁਣ ਮੈਨੂੰ ਮਿਲ ਗਈ ਹੈ। ਨਾਮ ਰੂਪੀ ਵਸਤੂ ਮੈਨੂੰ ਮਿਲ ਗਈ ਹੈ। ਅਨ ਦਿਨ ਮੇਲ ਭਇਆ ਮਨ ਮਾਨਿਆ, ਘਰ ਮੰਦਰ ਸੁਹਾਏ। ਹਰ ਵੇਲੇ ਹੁਣ ਪ੍ਰਭੂ ਦੇ ਨਾਮ ਦੇ ਨਾਲ ਮੇਰਾ ਮਿਲਾਪ ਬਣਿਆ ਰਹਿੰਦਾ ਹੈ। ਮੇਰਾ ਮਨ ਉਸ ਦੇ ਨਾਮ ਦੇ ਨਾਲ ਗਿੱਝ ਗਿਆ ਹੈ ਤੇ ਮੇਰੇ ਹਿਰਦੇ ਤੋਂ ਗਿਆਨ ਇੰਦਰੀ ਹੁਣ ਸੁਹਾਵਣੇ ਹੋ ਗਏ ਹਨ। ਪੰਚ ਸ਼ਬਦ ਧੁਨ ਅਨਹਦ ਵਾਜੇ, ਹਮ ਘਰ ਸਾਜਨ ਆਏ। ਮੇਰੇ ਹਿਰਦੇ ਘਰ ਦੇ ਵਿੱਚ ਸੱਜਣ ਪ੍ਰਭੂ ਜੀ ਆ ਕੇ ਇਸ ਤਰ੍ਹਾਂ ਪ੍ਰਗਟ ਹੋਏ ਨੇ, ਹੁਣ ਮੇਰੇ ਅੰਦਰ ਅਜਿਹਾ ਆਨੰਦ ਬਣਿਆ ਪਿਆ ਹੈ, ਮਾਨੋ ਪੰਜ ਕਿਸਮਾਂ ਦੇ ਸਾਜ਼ ਲਗਾਤਾਰ ਮਿਲਵੀਂ ਸੁਰ ਵਿੱਚ ਮੇਰੇ ਅੰਦਰ ਵੱਜ ਰਹੇ ਨੇ। ਜਿਹਨੂੰ ਸਤਿਗੁਰ ਪਾਤਸ਼ਾਹ ਜੀ ਸਾਨੂੰ ਰੋਜ਼ ਸਮਝਾਉਂਦੇ ਨੇ, ਆਨੰਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ। ਪਾਤਸ਼ਾਹ ਕਹਿੰਦੇ ਉਹ ਆਨੰਦ ਦੇ ਵਾਜੇ ਹੁਣ ਮੇਰੇ ਅੰਦਰ ਹੀ ਵੱਜ ਰਹੇ ਨੇ। ਐਸਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੋਈ ਜਦੋਂ ਤੋਂ ਹਿਰਦੇ ਘਰ ਵਿੱਚ ਵਸੇ ਨੇ, ਪ੍ਰਗਟ ਹੋਏ ਨੇ। ਪਾਤਸ਼ਾਹ ਕਹਿੰਦੇ ਹੁਣ ਅੰਦਰ ਆਨੰਦ ਬਣਿਆ ਪਿਆ, ਅੰਦਰੋਂ ਹੀ ਲਗਾਤਾਰ ਉਹ ਸਾਜ਼ ਜਿਹੜੇ ਨੇ ਮਿਲਵੀਂ ਸੁਰ ਵਿੱਚ ਵੱਜ ਰਹੇ ਨੇ ਮੇਰੇ ਅੰਦਰ, ਤੇ ਉਹਨਾਂ ਨੂੰ ਸੁਣ ਕੇ ਆਨੰਦ ਪ੍ਰਾਪਤ ਹੋ ਰਿਹਾ ਹੈ। ਆਵੋ ਮੀਤ ਪਿਆਰੇ, ਹੇ ਮੇਰੇ ਗਿਆਨ ਇੰਦਰਿਓ ਆਓ, ਹੇ ਮੇਰੇ ਮਿੱਤਰ ਪਿਆਰਿਓ ਆਓ। ਮਿਲ ਮੰਗਲ ਗਾਵੋ ਨਾਰੇ, ਹੇ ਮੇਰੀ ਸਹੇਲੀਓ ਸਖੀ ਹੋ। ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਵੋ, ਜੋ ਮਨ ਦੇ ਵਿੱਚ ਹੁਲਾਰਾ ਪੈਦਾ ਕਰਦੇ ਹਨ। ਸੱਚ ਮੰਗਲ ਗਾਵੋ ਤਾਂ ਪ੍ਰਭ ਭਾਵੋ, ਸੋਹਿਲੜਾ ਜੁਗ ਚਾਰੇ। ਉਹ ਗੀਤ ਗਾਓ ਜੋ ਅਟਲ ਆਤਮਿਕ ਆਨੰਦ ਪੈਦਾ ਕਰਦਾ ਹੈ।
ਸਿਫਤ ਸਲਾਹ ਦਾ ਉਹ ਗੀਤ ਗਾਵੋ ਜੋ ਚੌਹਾਂ ਯੁੱਗਾਂ ਦੇ ਵਿੱਚ ਆਤਮਿਕ ਹੁਲਾਰਾ ਦੇਈ ਰੱਖਦਾ ਹੈ। ਤਦੋਂ ਹੀ ਤੁਸੀਂ ਪ੍ਰਭੂ ਨੂੰ ਚੰਗੀਆਂ ਲੱਗੋਗੀਆਂ। ਆਪਣੇ ਘਰ ਆਇਆ ਥਾਨ ਸੁਹਾਇਆ, ਕਾਰਜ ਸਭ ਸ਼ਬਦ ਸਵਾਰੇ। ਹੇ ਸਹੇਲਿਓ, ਮੇਰੇ ਹਿਰਦੇ ਨੂੰ ਆਪਣਾ ਘਰ ਬਣਾ ਕੇ ਸੱਜਣ ਪ੍ਰਭੂ ਆਪਣੇ ਘਰ ਵਿੱਚ ਆਇਆ ਹੈ ਤੇ ਮੇਰੇ ਹਿਰਦੇ ਥਾਂ ਵਿੱਚ ਬੈਠਾ ਸੋਭਾ ਦੇ ਰਿਹਾ ਹੈ, ਸੋਭਾ ਪਾ ਰਿਹਾ ਹੈ ਤੇ ਗੁਰੂ ਦੇ ਸ਼ਬਦ ਨੇ ਮੇਰੇ ਜੀਵਨ ਮਨੋਰਥ ਸਵਾਰ ਦਿੱਤੇ ਹਨ। ਗਿਆਨ ਮਹਾਰਸ ਨੇਤਰੀ ਅੰਜਨ, ਤ੍ਰਿਭਾਵਨ ਰੂਪ ਦਿਖਾਇਆ। ਸਤਿਗੁਰੂ ਜੀ ਕਹਿੰਦੇ ਉਸ ਉੱਚੇ ਤੋਂ ਜਿਹੜਾ ਉੱਚਾ ਆਤਮਿਕ ਆਨੰਦ ਦੇਣ ਵਾਲਾ ਸਤਿਗੁਰੂ ਦੇ ਬਖਸ਼ੇ ਗਿਆਨ ਦਾ ਸੁਰਮਾ ਸੀ, ਮੈਨੂੰ ਅੱਖਾਂ ਦੇ ਵਿੱਚ ਪਾਉਣ ਲਈ ਮਿਲਿਆ ਹੈ। ਸਤਿਗੁਰੂ ਜੀ ਕਹਿੰਦੇ ਗਿਆਨ ਅੰਜਨ ਦਾ ਦੋ ਵਾਰੀ, ਗਿਆਨ ਰੂਪੀ ਸੁਰਮੇ ਦਾ ਦੋ ਵਾਰੀ ਗੁਰਬਾਣੀ 'ਚ ਜ਼ਿਕਰ ਆਇਆ। ਇੱਕ ਪਾਤਸ਼ਾਹ ਜੀ ਇੱਕ ਥਾਂ ਬਚਨ ਕਰਦੇ ਨੇ, ਗਿਆਨ ਅੰਜਨ ਜਾਂ ਕੀ ਨੇਤਰੀ ਪੜਿਆ ਤਾਂ ਕੋ ਸਰਬ ਪ੍ਰਗਾਸਾ। ਪਾਤਸ਼ਾਹ ਕਹਿੰਦੇ ਜਿਹਦੇ ਅੱਖਾਂ ਦੇ ਵਿੱਚ ਗਿਆਨ ਰੂਪੀ ਨੇਤਰ, ਵਾਹਿਗੁਰੂ, ਗਿਆਨ ਰੂਪੀ ਸੁਰਮਾ ਪੈ ਜਾਂਦਾ ਹੈ, ਉਹਨੂੰ ਪ੍ਰਕਾਸ਼ ਹੋ ਜਾਂਦਾ ਹੈ। ਤੇ ਇੱਥੇ ਸਤਿਗੁਰ ਪਾਤਸ਼ਾਹ ਕਹਿੰਦੇ ਮੇਰੀਆਂ ਅੱਖਾਂ 'ਚ ਪੈ ਗਿਆ ਹੈ ਗਿਆਨ ਰੂਪੀ ਸੁਰਮਾ, ਮੈਨੂੰ ਪਾਉਣ ਵਾਸਤੇ ਮਿਲਿਆ ਤੇ ਉਸਦੀ ਬਰਕਤ ਦੇ ਨਾਲ ਗੁਰੂ ਨੇ ਮੈਨੂੰ ਤਿੰਨਾਂ ਭਵਨਾਂ ਦੇ ਵਿੱਚ ਵਿਆਪਕ ਪ੍ਰਭੂ ਦਾ ਦਰਸ਼ਨ ਕਰਾ ਦਿੱਤਾ ਹੈ। ਇਹ ਨਹੀਂ ਹੈ ਮੇਰੇ ਅੰਦਰ ਹੀ ਬੈਠਾ ਹੈ। ਪਾਤਸ਼ਾਹ ਕਹਿੰਦੇ ਜਿਹੜਾ ਮੇਰੇ ਅੰਦਰ ਬੈਠਾ ਹੈ ਉਹੀ ਹੁਣ ਮੈਨੂੰ ਸਾਰੇ ਸੰਸਾਰ ਦੇ ਵਿੱਚ ਤਿੰਨਾਂ ਭਵਨਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਇਆ। ਹੇ ਸਹੇਲਿਓ, ਪ੍ਰਭੂ ਚਰਨਾਂ ਦੇ ਵਿੱਚ ਜੁੜੋ ਤੇ ਆਨੰਦ ਦੇ ਨਾਲ ਸਿਫਤ ਸਲਾਹ ਦੇ ਉਹ ਗੀਤ ਗਾਵੋ ਜੋ ਆਤਮਿਕ ਹੁਲਾਰਾ ਪੈਦਾ ਕਰਦਾ ਹੈ। ਮੇਰੇ ਹਿਰਦੇ ਘਰ ਵਿੱਚ ਸੱਜਣ ਪ੍ਰਭੂ ਆਪ ਪ੍ਰਗਟਿਆ ਹੈ। ਮਨ ਤਨ ਅੰਮ੍ਰਿਤ ਭਿੰਨਾ, ਹੇ ਸਹੇਲਿਓ, ਮੇਰਾ ਮਨ ਤੇ ਸਰੀਰ ਹੁਣ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਨਾਲ ਭਿੱਜ ਗਿਆ ਹੈ। ਅੰਤਰ ਪ੍ਰੇਮ ਰਤਨਾ, ਮੇਰੇ ਹਿਰਦੇ ਦੇ ਵਿੱਚ ਪ੍ਰੇਮ ਰਤਨ ਪੈਦਾ ਹੋ ਪਿਆ ਹੈ। ਅੰਤਰ ਰਤਨ ਪਦਾਰਥ ਮੇਰੇ ਪਰਮ ਤਤ ਵਿਚਾਰ। ਮੇਰੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਦਾ ਇੱਕ ਐਸਾ ਸੋਹਣਾ ਰਤਨ ਪੈਦਾ ਹੋ ਗਿਆ ਹੈ। ਜੰਤ ਭੇਖ ਤੂੰ ਸਫਲਿਓ ਦਾਤਾ, ਸਿਰ ਸਿਰ ਦੇਵਨ ਹਾਰੂ। ਜਿਸ ਦੀ ਬਰਕਤ ਦੇ ਨਾਲ ਮੈਂ ਉਸ ਦੇ ਦਰ ਤੇ ਇਉਂ ਅਰਦਾਸ ਕਰਦੀ ਹਾਂ ਕਿ ਹੇ ਪ੍ਰਭੂ ਜੀ, ਸਾਰੇ ਜੀਵ ਤੇਰੇ ਦਰ ਦੇ ਭਿਖਾਰੀ ਨੇ, ਤੂੰ ਭਿਖਾਰੀ ਜੀਵਾਂ ਦਾ ਕਾਮਯਾਬ ਦਾਤਾ ਹੈ, ਤੂੰ ਹਰੇਕ ਜੀਵ ਦੇ ਸਿਰ ਦੇ ਉੱਤੇ ਰਾਖਾ ਹੈ ਤੇ ਦਤਾਰ ਹੈ। ਤੂੰ ਜਾਨ ਗਿਆਨੀ ਅੰਤਰਜਾਮੀ ਆਪੇ ਕਾਰਨ ਕੀਨਾ। ਤੂੰ ਸਿਆਣਾ ਹੈ, ਗਿਆਨਵਾਨ ਹੈ, ਹਰੇਕ ਦੇ ਦਿਲ ਦੀ ਜਾਣਨ ਵਾਲਾ ਹੈ। ਤੂੰ ਆਪ ਹੀ ਇਹ ਸਾਰਾ ਜਗਤ ਰਚਿਆ ਹੈ ਤੇ ਆਪ ਹੀ ਹਰੇਕ ਦੀਆਂ ਲੋੜਾਂ ਪੂਰੀਆਂ ਕਰਨੀਆਂ ਜਾਣਦਾ ਹੈ ਤੇ ਪੂਰੀਆਂ ਕਰਦਾ ਹੈ। ਸੁਨਹੁ ਸਖੀ ਮਨ ਮੋਹਨ ਮੋਹਿਆ, ਤਨ ਮਨ ਅੰਮ੍ਰਿਤ ਭੀਨਾ। ਹੇ ਸਹੇਲਿਓ, ਮੇਰਾ ਹਾਲ ਸੁਣੋ। ਮੋਹਨ ਪ੍ਰਭੂ ਨੇ ਮੇਰਾ ਮਨ ਆਪਣੇ ਪ੍ਰੇਮ ਦੇ ਵਸ ਵਿੱਚ ਕਰ ਲਿਆ ਹੈ। ਮੇਰਾ ਮਨ ਅਤੇ ਤਨ ਹੁਣ ਉਸ ਦੇ ਨਾਮ ਅੰਮ੍ਰਿਤ ਦੇ ਨਾਲ ਭਿੱਜਾ ਪਿਆ ਹੈ। ਆਤਮ ਆਰਾਮ ਸੰਸਾਰਾ। ਹੇ ਪ੍ਰਭੂ ਜੀ, ਤੂੰ ਸੰਸਾਰ ਦੀ ਜਿੰਦ ਜਾਨ ਹੈ। ਸਾਚਾ ਖੇਲ ਤੁਮਾਰਾ, ਇਹ ਸੰਸਾਰ ਤੇਰੀ ਸੱਚਮੁੱਚ ਦੀ ਰਚੀ ਹੋਈ ਖੇਡ ਹੈ। ਭਾਵ ਹੈ, ਹੈ ਤਾਂ ਇਹ ਸੰਸਾਰ ਇੱਕ ਖੇਡ ਹੀ ਤੇ ਹੈ ਤਾਂ ਨਾਸਵੰਤ, ਪਰ ਮਨ ਦਾ ਭਰਮ ਨਹੀਂ, ਇਹ ਸੱਚਮੁੱਚ ਮੌਜੂਦ ਹੈ। ਸੱਚ ਖੇਲ ਤੁਮਾਰਾ ਅਗਮ ਅਪਾਰਾ, ਤੁਧ ਬਿਨ ਕੌਣ ਬੁਝਾਏ। ਹੇ ਅਪਹੁੰਚ ਬੇਅੰਤ ਪ੍ਰਭੂ, ਇਹ ਸੰਸਾਰ ਤੇਰੀ ਸੱਚਮੁੱਚ ਦੀ ਰਚੀ ਹੋਈ ਇੱਕ ਖੇਡ ਹੈ, ਪਰ ਇਹ ਅਸਲੀਅਤ ਤੈਥੋਂ ਬਿਨਾਂ ਹੋਰ ਕੋਈ ਸਮਝਾ ਨਹੀਂ ਸਕਦਾ ਹੈ। ਸਿੱਧ ਸਾਧਕ ਸਿਆਣੇ ਕੇਤੇ, ਤੁਝ ਬਿਨ ਕਵਣ ਕਹਾਏ। ਸਾਹਿਬ ਜੀ, ਇਹ ਸੰਸਾਰ ਵਿੱਚ ਅਨੇਕਾਂ ਹੀ ਪੂਰੀ ਜਿਹੜੇ ਪੁੱਗੇ ਹੋਏ ਜੋਗੀ, ਅਨੇਕਾਂ ਹੀ ਸਾਧਨਾ ਕਰਨ ਵਾਲੇ ਤੇ ਅਨੇਕਾਂ ਹੀ ਸਿਆਣੇ ਹੁੰਦੇ ਆਏ ਨੇ। ਕਿੰਨੇ ਸਿੱਧ ਆਏ, ਕਿੰਨੇ ਜੋਗੀ ਆਏ, ਕਿੰਨੇ ਹੀ ਸਿਆਣੇ ਆਪਣੇ ਆਪ ਨੂੰ ਅਖਵਾਉਣ ਵਾਲੇ ਆਏ ਹਨ। ਪਰ ਸਤਿਗੁਰੂ ਜੀ, ਤੇਰੀ ਹੀ ਮਿਹਰ ਨਾਲ ਇਸ ਮਰਤਬੇ ਤੇ ਪਹੁੰਚ ਸਕਦੇ ਨੇ। ਜਿਹੜਾ ਕਿਰਪਾ ਅਕਾਲ ਪੁਰਖ ਦੀ ਹੁੰਦੀ ਹੈ, ਉਹੀ ਕਿਸੇ ਮਰਤਬੇ ਤੇ ਪਹੁੰਚ ਸਕਦਾ ਹੈ। ਤੈਥੋਂ ਬਿਨਾਂ ਹੋਰ ਕੋਈ ਤੇਰਾ ਸਿਮਰਨ ਨਹੀਂ ਕਰਾ ਸਕਦਾ।
ਕਾਲ ਵਿਕਾਲ ਭਏ ਦੇਵਾਨੇ, ਮਨ ਰਾਖਿਆ ਗੁਰ ਠਾਈ। ਤੇਰੀ ਹੀ ਮਿਹਰ ਨਾਲ ਗੁਰੂ ਨੇ ਜਿਸ ਦਾ ਮਨ ਤੇਰੇ ਚਰਨਾਂ ਵਿੱਚ ਜੋੜਿਆ ਹੈ, ਉਸ ਦਾ ਜਨਮ ਮਰਨ ਦਾ ਗੇੜ ਮੁੱਕ ਗਿਆ ਹੈ। ਨਾਨਕ ਅਵਗੁਣ ਸ਼ਬਦ ਜਲਾਏ, ਗੁਣ ਸੰਗਮ ਪ੍ਰਭ ਪਾਏ। ਤੇ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਹੇ ਨਾਨਕ, ਪ੍ਰਭੂ ਦੀ ਮਿਹਰ ਦਾ ਸਦਕਾ ਜਿਸ ਮਨੁੱਖ ਨੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਆਪਣੇ ਅੰਦਰੋਂ ਔਗਣ ਸਾੜ ਲਏ ਹਨ, ਉਸ ਦੇ ਗੁਣਾਂ ਦੇ ਮਿਲਾਪ ਨਾਲ ਪ੍ਰਭੂ ਨੂੰ ਲੱਭ ਲਿਆ। ਕਿਉਂਕਿ ਸਤਿਗੁਰ ਪਾਤਸ਼ਾਹ ਜੀ ਨੇ ਸਾਨੂੰ ਵਾਰ-ਵਾਰ ਸਮਝਾਇਆ, ਜਿਹੜੇ ਸਾਡੇ ਔਗਣ ਨੇ, ਇਹ ਔਗਣਾਂ ਕਰਕੇ ਹੀ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਦੂਰ ਹਾਂ। ਨਹੀਂ ਤੇ ਅਕਾਲ ਪੁਰਖ ਵਾਹਿਗੁਰੂ, ਸਤਿਗੁਰ ਪਾਤਸ਼ਾਹ ਕਹਿੰਦੇ, ਸਾਡੇ ਨੇੜੇ ਤੋਂ ਵੀ ਨੇੜੇ ਹੈ, ਹੱਥ ਤੋਂ ਵੀ ਨੇੜੇ ਵਸਦਾ ਹੈ। ਕਹੈ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਸਤਿਗੁਰੂ ਜੀ ਕਹਿੰਦੇ ਹੱਥ ਤੋਂ ਵੀ ਨੇੜੇ ਹੈ, ਪਰ ਦੂਰ ਕਿਉਂ ਹੈ? ਕਿਉਂਕਿ ਸਾਡੇ ਵਿੱਚ ਔਗਣ ਹੀ ਇੰਨੇ ਜ਼ਿਆਦਾ ਪ੍ਰਬਲ ਨੇ, ਉਹਨਾਂ ਔਗਣਾਂ ਕਰਕੇ ਅਕਾਲ ਪੁਰਖ ਵਾਹਿਗੁਰੂ ਚੇਤੇ ਨਹੀਂ ਆਉਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਸਤਿਗੁਰੂ ਜੀ ਜੇ ਤੂੰ ਮਿਹਰ ਕਰੇ, ਨਾਨਕ ਔਗਣ ਸ਼ਬਦ ਜਲਾਏ। ਜਿਹੜੇ ਸਤਿਗੁਰੂ ਜੀ ਦੇ ਸ਼ਬਦ ਦੇ ਨਾਲ ਜੁੜ ਕੇ ਆਪਣੇ ਅੰਦਰੋਂ ਔਗਣਾਂ ਨੂੰ ਸਾੜ ਲੈਂਦੇ ਨੇ, ਸਤਿਗੁਰੂ ਜੀ ਕਹਿੰਦੇ ਨੇ ਫਿਰ ਗੁਣ ਸੰਗਮ ਪ੍ਰਭ ਪਾਏ। ਫਿਰ ਉਹ ਗੁਣਾਂ ਦਾ ਸੰਗਮ ਦੇ ਨਾਲ, ਗੁਣਾਂ ਦੇ ਮਿਲਾਪ ਦੇ ਨਾਲ ਪ੍ਰਭੂ ਨੂੰ ਲੱਭ ਲੈਂਦੇ ਹਨ। ਇਸ ਕਰਕੇ ਇਹਨੂੰ ਸਤਿਗੁਰ ਪਾਤਸ਼ਾਹ ਜੀ ਨੇ ਅੱਜ ਬੜੇ ਸੋਹਣੇ ਢੰਗ ਦੇ ਨਾਲ ਸਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਭਾਈ, ਗੁਰੂ ਵਾਲੇ ਬਣ ਕੇ, ਗੁਰੂ ਦੇ ਗੁਣਾਂ ਨੂੰ ਗ੍ਰਹਿਣ ਕਰਕੇ ਜਿਹੜਾ ਅੰਦਰ ਅਕਾਲ ਪੁਰਖ ਵਾਹਿਗੁਰੂ ਬੈਠਾ ਹੈ, ਉਹ ਤੇਰੇ ਗੁਣਾਂ ਕਰਕੇ, ਗੁਰੂ ਦੇ ਮਿਲਾਪ ਕਰਕੇ ਅੰਦਰੋਂ ਹੀ ਪ੍ਰਗਟ ਹੋਣਾ ਹੈ। ਤੇ ਜਿਹਦੇ ਅੰਦਰ ਪ੍ਰਗਟ ਹੋ ਜਾਂਦਾ ਹੈ, ਪਾਤਸ਼ਾਹ ਕਹਿੰਦੇ ਭਾਈ ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ।